ਸਤਿ ਸ਼੍ਰੀ ਅਕਾਲ ਜੀ, ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ 1 ਜੁਲਾਈ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਦੀ ਗੱਲ ਕਰਾਂਗੇ ਕਿ ਆਉਣ ਵਾਲੇ ਅਗਲੇ ਘੰਟੇ ਮੌਸਮ ਵਿੱਚ ਕੀ ਤਬਦੀਲੀ ਜਿਹੜੀ ਵੇਖਣ ਨੂੰ ਮਿਲ ਸਕਦੀ, ਕਿੱਥੇ ਕਿੱਥੇ ਹਲਕਾ ਦਰਮਿਆਨਾ, ਕਿੱਥੇ ਕਿੱਥੇ ਦਰਮਿਆਨੇ ਜ਼ਿਆਦਾ ਮੀਂਹ ਦਰਜ ਕੀਤਾ ਜਾ ਸਕਦਾ ਅੱਜ ਆਉਣ ਵਾਲੇ ਅਗਲੇ ਘੰਟਿਆਂ ਵਿੱਚ। ਤਾਂ ਸਾਰੀ ਜਾਣਕਾਰੀ ਇਨਫੋਰਮੇਸ਼ਨ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਗੁਜ਼ਾਰਿਸ਼ ਕਰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ, ਤੁਹਾਡੇ ਮੌਸਮ ਜਿਹੜਾ ਕਿਸ ਤਰ੍ਹਾਂ ਬਣਿਆ ਹੋਇਆ ਹੈ। ਤਾਂ ਸਵੇਰ ਤੋਂ ਜਿਹੜੇ ਮੀਂਹ ਦੀ ਗਤੀਵਿਧੀਆਂ ਜਾਰੀ ਨੇ, ਤਾਂ ਕਮੈਂਟ ਕਰ ਜ਼ਰੂਰ ਦੱਸਣਾ ਤੁਹਾਡੇ ਇਲਾਕੇ ਦਾ ਮੌਸਮ ਹਾਲ। ਤਾਂ ਉਸ ਤੋਂ ਪਹਿਲਾਂ ਇੱਕ ਹੋਰ ਛੋਟੀ ਜਿਹੀ ਬੇਨਤੀ ਗੁਜ਼ਾਰਿਸ਼ ਕਰਨਾ ਚਾਹੁੰਦੇ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਲਾਈਵ ਤਾਇਆ ਸੈਟਲਾਈਟ ਤਸਵੀਰਾਂ ਵਿੱਚ, ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਮਾਝਾ ਦੁਆਬਾ ਦੇ ਖੇਤਰਾਂ ਵਿੱਚ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਦੇ ਇਲਾਕਿਆਂ ਵਿੱਚ ਜਿਹੜੀ ਕਾਰਵਾਈਆਂ ਚੱਲ ਰਹੀਆਂ ਨੇ, ਕਾਫੀ ਜਿਹੜੀ ਸੰਘਣੀ ਬੱਦਲਵਾਈ ਦਾ ਦੌਰ ਜਾਰੀ ਤੇ ਇੱਥੇ ਜਿਹੜਾ ਹਲਕੇ ਦਰਮਿਆਨੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਰਹੇ ਨੇ। ਤੁਸੀਂ ਕਮੈਂਟ ਕਰ ਜ਼ਰੂਰ ਦੱਸਣਾ। ਉਸ ਤੋਂ ਬਾਅਦ ਬਠਿੰਡਾ ਦੇ ਆਸ-ਪਾਸ ਖੇਤਰਾਂ ਵਿੱਚ ਬੱਦਲਵਾਈ ਬਣੀ ਹੋਈ ਤੇ ਉਸ ਤੋਂ ਬਾਅਦ ਸਿਰਸਾ ਹੋ ਗਿਆ ਜਾਂ ਮਾਨਸਾ ਦੇ ਕੁਝ ਖੇਤਰਾਂ ਵਿੱਚ, ਉਸ ਤੋਂ ਬਾਅਦ ਪਟਿਆਲਾ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਕਰਨਾਲ ਹੋ ਗਿਆ, ਕੈਥਲ ਹੋ ਗਿਆ, ਪਾਣੀਪਤ ਹੋ ਗਿਆ, ਇਸ ਦੇ ਨਾਲ ਲੱਗਦੇ ਖੇਤਰ ਹੋ ਗਏ, ਉਸ ਤੋਂ ਬਾਅਦ ਚੰਡੀਗੜ੍ਹ ਹੋ ਗਿਆ, ਮੋਹਾਲੀ ਹੋ ਗਿਆ, ਇੱਥੇ ਵੀ ਜਿਹੜੀ ਬੱਦਲਵਾਈ ਬਣੀ ਹੋਈ ਤੇ ਇੱਥੇ ਵੀ ਜਿਹੜੀ ਕਾਰਵਾਈਆਂ ਜਿਹੜੀ ਚੱਲ ਰਹੀਆਂ ਨੇ, ਹਲਕਾ ਦਰਮਿਆਨਾ ਕਿਤੇ ਕਿਤੇ ਜਿਹੜਾ ਮੀਂਹ ਦਰਜ ਕੀਤਾ ਜਾ ਰਿਹਾ। ਕਮੈਂਟ ਕਰ ਜ਼ਰੂਰ ਦੱਸਣਾ ਤੁਸੀਂ। ਤਾਂ ਉਸ ਤੋਂ ਬਾਅਦ ਹਿਸਾਰ ਹੋ ਗਿਆ, ਇਸ ਦੇ ਆਸ-ਪਾਸ ਆਪਣਾ ਫਤਿਹਾਬਾਦ ਹੋ ਗਿਆ ਜਾਂ ਦੱਖਣੀ ਖੇਤਰ ਹੋ ਗਿਆ, ਉਸ ਰਾਜਸਥਾਨ ਦੇ ਚੂਰੂ ਹੋ ਗਿਆ ਜਾਂ ਸੂਰਤਗੜ੍ਹ ਦੇ ਆਸ-ਪਾਸ ਖੇਤਰਾਂ ਵਿੱਚ ਬੱਦਲਵਾਈ ਜਿਹੜੀ ਬਣੀ ਹੋਈ ਤੇ ਇੱਥੇ ਵੀ ਕਾਰਵਾਈਆਂ ਕੁਝ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਰਹੀਆਂ ਨੇ। ਤਾਂ ਪੰਜਾਬ ਦੇ ਅੱਜ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਜੇਕਰ ਇਹ ਜਿਹੜੀ ਬੱਦਲਵਾਈ ਜਿਹੜੀ ਮਾਝੇ ਦੁਆਬੇ ਦੇ ਖੇਤਰਾਂ ਵਿੱਚ ਬਣੀ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਦੇ, ਤਾਂ ਥੱਲੇ ਨੂੰ ਖਿਸਕਦੀ ਪਈ, ਜੇਕਰ ਹੋਰ ਇਸ ਦਾ ਠੀਕ ਹੈ ਫੈਲਾਅ ਹੁੰਦਾ, ਯਾਨੀ ਕਿ ਥੱਲੇ ਨੂੰ ਹੋਰ ਵੱਧਦੀ ਤਾਂ ਹੋਰ ਵੀ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦੀ, ਜਿਵੇਂ ਤਰਨਤਾਰਨ ਦੇ ਇਲਾਕੇ ਹੋ ਗਏ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਹੋ ਗਿਆ, ਲੁਧਿਆਣਾ ਹੋ ਗਿਆ ਤੇ ਉਸ ਤੋਂ ਬਾਅਦ ਅਨੰਦਪੁਰ ਸਾਹਿਬ, ਨਵਾਂ ਸ਼ਹਿਰ ਹੋ ਗਿਆ, ਰੋਪੜ, ਮੋਹਾਲੀ ਦੇ ਇਲਾਕੇ ਤੇ ਬਾਕੀ ਜਿਹੜੇ ਫਿਰੋਜ਼ਪੁਰ ਹੋ ਗਿਆ, ਇਸ ਦੇ ਨਾਲ ਲੱਗਦੇ ਮੋਗਾ ਦੇ ਖੇਤਰ, ਇਹਨਾਂ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ। ਜੇਕਰ ਬਠਿੰਡਾ ਵਾਲਾ ਸਿਸਟਮ ਥੋੜ੍ਹਾ ਜਿਹਾ ਉਤਾਂ ਨੂੰ ਖਿਸਕਦਾ, ਯਾਨੀ ਕਿ ਇਹ ਥੱਲੇ ਇਸ ਦੇ ਖਿਸਕਣ ਦੇ ਆਸਾਰ ਨੇ, ਯਾਨੀ ਕਿ ਥੱਲੇ ਵੱਲ ਨੂੰ ਜੋ ਮਾਨਸਾ ਦੇ ਖੇਤਰ ਹੋ ਗਏ ਜਾਂ ਇਸ ਦੇ ਨਾਲ ਲੱਗਦੇ ਖੇਤਰ ਸਿਰਸਾ ਦੇ ਆਸ-ਪਾਸ ਖੇਤਰਾਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ, ਮਲੋਟ ਦੇ ਖੇਤਰਾਂ ਨੂੰ। ਤੇ ਬਾਕੀ ਪਟਿਆਲਾ ਦਾ ਵੀ ਸਿਸਟਮ ਜਿਹੜਾ ਥੱਲੇ ਵੱਲ ਨੂੰ ਖਿਸਕਦਾ ਪਿਆ, ਸੰਗਰੂਰ ਹੋ ਗਿਆ, ਇਸ ਦੇ ਆਸ-ਪਾਸ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਤਾਂ ਉਤਲਾ ਸਿਸਟਮ ਮੇਨ ਹੋਵੇਗਾ, ਜੇਕਰ ਇਹ ਥੱਲੇ ਨੂੰ ਖਿਸਕਦਾ ਤੇ ਨਾਲ ਲੱਗਦੇ ਹੋਰ ਵੀ ਇਲਾਕੇ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ ਤੇ ਕੁਝ ਇਲਾਕੇ ਰਹਿ ਵੀ ਸਕਦੇ ਨੇ ਅੱਜ ਮੀਂਹ ਤੋਂ ਵਾਂਝੇ, ਯਾਨੀ ਕਿ ਜਿਹੜੇ ਸਰਹੱਦੀ ਇਲਾਕੇ, ਜਿਵੇਂ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਖਾਸ ਕਰ ਜਿਹੜੇ ਕੁਝ ਫਾਜ਼ਿਲਕਾ ਹੋ ਗਏ, ਫਿਰੋਜ਼ਪੁਰ, ਕੁਝ ਫਰੀਦਕੋਟ, ਮੁਕਤਸਰ ਦੇ ਕੁਝ ਖੇਤਰਾਂ ਵਿੱਚ ਰਹਿ ਵੀ ਸਕਦੇ ਨੇ। ਤਾਂ ਬਾਕੀ ਹੋ ਸਕਦਾ ਕੁਝ ਮੱਧ ਜਾਂ ਪੂਰਬੀ ਖੇਤਰ ਵੀ ਕਿਤੇ ਕਿਤੇ ਜਿਹੜੇ ਮੀਂਹ ਦੇ ਅਸਾਰ ਘੱਟ ਰਹਿਣਗੇ, ਯਾਨੀ ਕਿ ਕੁਝ ਕੁ ਇਲਾਕੇ ਰਹਿ ਸਕਦੇ, ਕੇਵਲ ਠੰਡੀਆਂ ਹਵਾਵਾਂ ਪਹੁੰਚ ਸਕਦੀਆਂ, ਮੌਸਮ ਜਿਹੜਾ ਸੁਹਾਵਣਾ ਹੋ ਸਕਦਾ, ਕਿਤੇ ਕਿਤੇ ਹਲਕੀਆਂ ਕਣੀਆਂ ਜਾਂ ਪੈ ਕੇ ਤਾਂ ਮੌਸਮ ਸਾਫ਼ ਹੋ ਸਕਦਾ। ਤੇ ਉਸ ਤੋਂ ਬਾਅਦ ਕੁਝ ਕੁ ਇਲਾਕਿਆਂ ਵਿੱਚ ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਜ਼ਿਆਦਾ ਮੀਂਹ ਦਰਜ ਕੀਤਾ ਜਾ ਸਕਦਾ। ਤਾਂ ਫਿਲਹਾਲ ਇਹੀ ਜਾਣਕਾਰੀ ਅਪਡੇਟ ਸੀ। ਸਿਸਟਮ ਤੇ ਹੋਵੇਗਾ, ਸਿਸਟਮ ਕਿੰਨਾ ਕੁ ਠੀਕ ਹੈ ਵੱਧਦਾ, ਜੇਕਰ ਹੋਰ ਸਿਸਟਮ ਉਤਲੇ ਦੇ ਮੇਨ ਹੋਵੇਗਾ ਟਾਰਗੇਟ ਜਿਹੜਾ ਉਤਾਂ ਬਣਿਆ ਹੋਇਆ ਮਾਝਾ ਦੁਆਬਾ ਦੇ ਖੇਤਰਾਂ ਵਿੱਚ, ਤੇ ਬਾਕੀ ਪਟਿਆਲਾ ਦੇ ਆਸ-ਪਾਸ ਖੇਤਰਾਂ ਵਿੱਚ ਸੰਭਾਵਨਾ ਰਹੇਗੀ, ਬਠਿੰਡਾ ਦੇ ਆਸ-ਪਾਸ ਖੇਤਰਾਂ ਵਿੱਚ ਸਿਰਸਾ ਹੋ ਗਿਆ, ਹਿਸਾਰ ਹੋ ਗਿਆ, ਫਤਿਹਾਬਾਦ ਹੋ ਗਿਆ। ਉਸ ਤੋਂ ਬਾਅਦ ਰਾਜਸਥਾਨ ਦੇ ਜ਼ਿਆਦਾਤਰ ਖੇਤਰਾਂ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਸੂਰਤਗੜ੍ਹ, ਹਨੂੰਮਾਨਗੜ੍ਹ ਦੇ ਆਸ-ਪਾਸ ਖੇਤਰਾਂ ਵਿੱਚ ਸੰਭਾਵਨਾ ਬਣ ਸਕਦੀ ਹੈ। ਤਾਂ ਜੇਕਰ ਬਠਿੰਡਾ ਸਿਸਟਮ ਥੋੜ੍ਹਾ ਥੱਲੇ ਨੂੰ ਖਿਸਕਦਾ ਤੇ ਹੋਰ ਵੀ ਇਲਾਕਿਆਂ ਨੂੰ ਰਾਜਸਥਾਨ ਦੇ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ। ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।